ਦੋਸਤੋ, ਇਸ ਵਕਤ ਪਿੰਡ ਖੁੰਡਾ ਤੋਂ ਖਬਰ ਸਾਂਝੀ ਕਰ ਰਹੇ ਹਾਂ। ਪੰਜਾਬੀ ਸੱਭਿਆਚਾਰ ਅਨਮੋਲ ਵਿਰਸੇ ਨੂੰ ਤਾਜ਼ਾ ਰੱਖਣ ਲਈ ਪਿੰਡ ਖੁੰਡਾ ਦੇ ਸਰਪੰਚ ਮੈਡਮ ਸ਼ਰਨਜੀਤ ਕੌਰ ਵੱਲੋਂ ਸਮੁੱਚੀ ਪੰਚਾਇਤ ਅਤੇ ਪਿੰਡ ਵਾਸੀਆਂ ਦੇ ਸਹਿਯੋਗ ਨਾਲ ਧੰਨ ਧੰਨ ਬਾਬਾ ਪਰਦੇਸੀ ਰੁੱਖ ਖੁੰਡਾ ਵਿਖੇ ਤੀਆਂ ਦਾ ਤਿਓਹਾਰ ਬੜੇ ਉਤਸ਼ਾਹ ਨਾਲ ਮਨਾਇਆ ਗਿਆ, ਜਿਸ ਦੌਰਾਨ ਵੱਡੀ ਤਾਦਾਦ ਵਿੱਚ ਮੁਟਿਆਰਾਂ ਨੇ ਰੰਗ ਬਰੰਗੇ ਪੰਜਾਬੀ ਪਹਿਰਾਵਾ ਪਹਿਨ ਕੇ ਨੱਚ ਟੱਪ, ਗਿੱਧਾ, ਬੋਲੀਆਂ ਪਾ ਤੀਆਂ ਦੇ ਤਿਓਹਾਰ ਦਾ ਖੂਬ ਆਨੰਦ ਮਾਣਿਆ। ਇਸ ਮੌਕੇ ਤੇ ਸਰਪੰਚ ਮੈਡਮ ਸ਼ਰਨਜੀਤ ਕੌਰ ਅਤੇ ਉਹਨਾਂ ਦੇ ਪਤੀ ਚੇਅਰਮੈਨ ਭੁਪਿੰਦਰ ਸਿੰਘ ਰਿੰਕਾ ਨੇ ਕਿਹਾ ਕਿ ਸਾਉਣ ਦਾ ਮਹੀਨਾ ਖਾਸ ਕਰਕੇ ਪੰਜਾਬੀਆਂ ਲਈ ਖਾਸ ਅਹਿਮੀਅਤ ਰੱਖਦਾ ਹੈ, ਜਿਸ ਦੌਰਾਨ ਨਵ ਵਿਆਹੀਆਂ ਮੁਟਿਆਰਾਂ ਸਮੇਤ ਹਰ ਉਮਰ ਦੀਆਂ ਔਰਤਾਂ ਇਕੱਠੀਆਂ ਹੋ ਕੇ ਪੀਂਘਾਂ ਝੂਟ, ਗਿੱਧਾ, ਬੋਲੀਆਂ ਪਾ, ਨੱਚ ਟੱਪ ਆਪਣੀਆਂ ਖੁਸ਼ੀਆਂ ਸਾਂਝੀਆਂ ਕਰਦੀਆਂ ਹਨ। ਉਹਨਾਂ ਨੇ ਕਿਹਾ ਕਿ ਭਵਿੱਖ ਵਿੱਚ ਵੀ ਤੀਆਂ ਦਾ ਤਿਓਹਾਰ ਵੱਡੇ ਪੱਧਰ ਤੇ ਹਰ ਸਾਲ ਪਿੰਡ ਖੁੰਡਾ ਵਿਖੇ ਮਨਾਇਆ ਜਾਵੇਗਾ। ਇਸ ਮੌਕੇ ਤੇ ਗੁਰਜੀਤ ਸਿੰਘ ਮਿੰਟਾ, ਹਰਪਾਲ ਸਿੰਘ ਬਰੋਏ, ਪੰਚ ਰੇਖਾ, ਪੰਚ ਹਰਵਿੰਦਰ ਕੌਰ, ਪੰਚ ਨਰਿੰਦਰ ਕੌਰ, ਪੰਚ ਸਤਨਾਮ ਸਿੰਘ, ਪੰਚ ਦਵਿੰਦਰ ਸਿੰਘ, ਪੰਚ ਬਲਵਿੰਦਰ ਸਿੰਘ, ਪੰਚ ਜਗਦੀਸ਼ ਰਾਜ, ਪੰਚ ਰਵਿੰਦਰ ਸਿੰਘ ਮਾਨ ਤੋਂ ਇਲਾਵਾ ਵੱਡੀ ਗਿਣਤੀ 'ਚ ਪਿੰਡ ਦੀਆਂ ਮੁਟਿਆਰਾਂ ਹਾਜ਼ਰ ਸਨ। ਸਮਾਗਮ ਉਪਰੰਤ ਚਾਹ ਪਕੌੜਿਆਂ ਦਾ ਅਟੁੱਟ ਲੰਗਰ ਵਰਤਿਆ। ਵੀਡੀਓ ਚੰਗੀ ਲੱਗੇ ਤਾਂ ਅੱਗੇ ਸ਼ੇਅਰ ਜ਼ਰੂਰ ਕਰਿਓ। ਦੇਖੋ ਧਾਰੀਵਾਲ ਤੋਂ ਪੱਤਰਕਾਰ ਇੰਦਰਜੀਤ ਦੀ ਖਾਸ ਰਿਪੋਰਟ।
ਮਨੋਜ, ਇੱਧਰ ਆ।
ਤੂੰ ਕਾਹਦੀ, ਤੂੰ ਕਾਹਦੀ ਪੰਜਾਬਣ ਜੇ ਤੈਨੂੰ ਨੱਚਣਾ ਨਹੀਂ ਆਉਂਦਾ।
ਲਾਲ ਸੂਹਾ ਰੰਗ ਸੀ ਨੀ ਢੋਲ ਮੇਰਾ, ਲਾਲ ਸੂਹਾ ਰੰਗ, ਲਾਲ ਸੂਹਾ ਰੰਗ ਸੀ ਨੀ ਢੋਲ ਮੇਰੇ ਦਾ, ਹੁਣ ਹੋ ਗਿਆ ਪੱਕਾ ਨੀ ਵੇ ਤੂੰ ਨੀ ਮੇਰਾ ਮਾਹੀ ਤੂੰ ਪੱਟਿਆ, ਪੱਟਿਆ ਗਵਾਂਢਣੇ ਤੂੰ ਨੀ ਮੇਰਾ ਮਾਹੀ ਤੂੰ ਪੱਟਿਆ, ਪੱਟਿਆ ਗਵਾਂਢਣੇ ਤੂੰ ਨੀ ਮੇਰਾ ਮਾਹੀ ਤੂੰ ਪੱਟਿਆ, ਪੱਟਿਆ ਗਵਾਂਢਣੇ ਤੂੰ ਨੀ ਮੇਰਾ ਮਾਹੀ ਤੂੰ ਪੱਟਿਆ।
ਵਿੱਚ ਲੰਬੀ ਗੁੱਤ ਕਰਕੇ, ਨੀਲੀ ਅੱਖ ਤੇ ਬਲੈਕ ਸ਼ੇਡ ਕਰਕੇ, ਇੱਕ ਸੋਹਣਾ ਜਿਹਾ ਮੇਰੇ ਨਾਲ ਜਵਾਬ ਨੇ, ਮੇਰੀ ਬਾਰੀ ਤੇ ਕੱਢ ਲੈ ਗੁਲਾਬ ਨੇ, ਮੋਟੀ ਕਾਲੀ ਦੇ ਗਰੀਬ ਮੇਰੇ ਨੱਕ ਦੀ, ਚੰਨ ਵਾਕੇ ਤੇ ਜਦੋਂ ਜੱਚਦੀ, ਤਾਰੇ ਟੁੱਟਦੇ ਜਦੋਂ ਹੱਸਦੀ, ਮੈਂ ਕੀ ਤੋੜ ਕੇ ਪੰਜੇਬ ਸਵਾ ਲੱਖ ਦੀ। ਮੈਂ ਨੱਚਦੀ, ਮੈਂ ਨੱਚਦੀ, ਮੈਂ ਨੱਚਦੀ, ਮੈਂ ਨੱਚਦੀ। ਜੱਟ ਦੇ ਸੂਟ ਸਵਾ ਕੇ ਜਾਂਦੀ, ਮੇਲੇ ਵਿੱਚੋਂ ਇੱਕ ਪਤੰਗ ਮਿਲਦੀ, ਤੇ ਆਉਂਦੀ ਜਾਂਦੀ, ਚੂੜਾ ਰੰਗ ਦਾ ਚੂੜਾ ਰੰਗ ਦਾ ਗੱਡੇ ਤੇ ਪੰਜਾਬ ਘੁਮਾ ਦੇ ਹਾਣੀਆਂ ਵੇ ਮੈਨੂੰ, ਗੱਡੇ ਤੇ ਪੰਜਾਬ ਘੁਮਾ ਦੇ ਹਾਣੀਆਂ।
ਸਭ ਤੋਂ ਪਹਿਲਾਂ ਮੈਂ ਧੰਨਵਾਦ ਕਰਨਾ ਚਾਹੁੰਦੀ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਨੂੰ ਬਹੁਤ ਮਾਣ ਆ ਕਿ ਮੇਰੇ ਪਿੰਡ ਵਾਲਿਆਂ ਨੇ ਮੇਰਾ ਸਹਿਯੋਗ ਦਿੱਤਾ ਤੇ ਜੋ ਪੰਜਾਬੀ ਵਿਰਸਾ ਸੀਗਾ, ਅਲੋਪ ਹੋ ਜਾ ਰਿਹਾ ਸੀਗਾ, ਉਹਨਾਂ ਨੂੰ ਸਾਂਭ ਕੇ ਰੱਖਿਆ ਹੋਇਆ ਵਾ।
ਤੇ ਕੀ ਸੰਦੇਸ਼ ਦੇਣਾ ਚਾਹੁੰਦੇ ਬਾਕੀ ਵੀ ਪਿੰਡਾਂ ਦੀਆਂ ਪੰਚਾਇਤਾਂ ਨੂੰ ਵੀ ਇਹ ਜਿਹੜੇ ਤਿਉਹਾਰ ਆ ਮਨਾਉਣੇ ਚਾਹੀਦੇ ਆ, ਇਸ ਤਰ੍ਹਾਂ ਹੀ ਹੈ?
ਜੀ ਹਾਂ, ਬਿਲਕੁਲ, ਮੈਂ ਇਸ ਗੱਲ ਨਾਲ ਸਹਿਮਤ ਹਾਂ। ਮੈਂ ਸਾਰੇ ਪਿੰਡ ਵਾਸੀਆਂ ਨੂੰ, ਲਾਗਲੇ ਪਿੰਡਾਂ ਵਾਲਿਆਂ ਨੂੰ, ਸਾਰਿਆਂ ਨੂੰ ਅਪੀਲ ਕਰਦੀ ਹਾਂ ਕਿ ਜਿਸ ਤਰ੍ਹਾਂ ਅਸੀਂ ਇਹ ਉਪਰਾਲਾ ਕੀਤਾ ਵਾ, ਤੁਸੀਂ ਵੀ ਇਸ ਤਰ੍ਹਾਂ ਉਪਰਾਲਾ ਕਰੋ ਤਾਂ ਕਿ ਆਉਣ ਵਾਲੇ ਬੱਚਿਆਂ ਨੂੰ, ਆਉਣ ਵਾਲੀਆਂ ਪੀੜ੍ਹੀਆਂ ਨੂੰ ਪਤਾ ਲੱਗ ਸਕੇ ਕਿ ਸਾਡੀ ਪੰਜਾਬੀ ਵਿਰਸਾ ਜੋ ਅਸੀਂ ਉਸ ਨੂੰ ਸਾਂਭ ਕੇ ਰੱਖਣਾ ਹੈ।
ਭੈਣ ਜੀ, ਭਵਿੱਖ ਵਿੱਚ ਵੀ ਲਗਾਤਾਰ ਜਾਰੀ ਰਹੇਗਾ ਇੱਥੇ ਪਿੰਡ ਦਾ?
ਮੈਂ ਸਾਰੇ ਪਿੰਡਾਂ ਨੂੰ ਇਹੀ ਸੰਦੇਸ਼ ਦੇਣਾ ਚਾਹਾਂਗੀ, ਆਪ ਵੀ ਇਹੀ ਗੱਲ ਕਰਾਂਗੀ ਕਿ ਜਦ ਤੱਕ ਅਸੀਂ, ਜ਼ਰੂਰੀ ਨਹੀਂ ਕਿ ਅਸੀਂ ਸਰਪੰਚ ਹੀ, ਜਦ ਤੱਕ ਅਸੀਂ ਰਵਾਂਗੇ ਤਦ ਤੱਕ ਅਸੀਂ ਇਹ ਜਿਹੜਾ ਤਿਉਹਾਰ ਆ ਇਹ ਮਨਾਉਂਦੇ ਰਵਾਂਗੇ।
ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਆਪ ਸਭ ਇੱਥੇ ਹਾਜ਼ਰ ਹੋਏ ਨੇ। ਸਾਡੇ ਸਰਪੰਚ ਸਾਹਿਬ ਜੀ ਨੇ ਇੱਥੇ ਬਹੁਤ ਵਧੀਆ, ਬਹੁਤ ਵਧੀਆ ਸਾਰਿਆਂ ਲਈ ਕੀਤਾ ਹੋਇਆ ਹੈ। ਹਰ ਇੱਕ ਘਰੋਂ ਬੁਲਾਇਆ ਹੋਇਆ ਸਾਰਿਆਂ ਨੂੰ ਕਿ ਤੀਆਂ ਦਾ ਤਿਉਹਾਰ ਮਨਾਵਾਂਗੇ। ਪਿਛਲੇ ਸਾਲ ਵੀ ਇਹਨਾਂ ਦੀ ਕਿਰਪਾ ਨਾਲ ਮਨਾਇਆ ਗਿਆ ਸੀ। ਆਪ ਜੀ ਧੰਨਵਾਦ।
ਧੰਨਵਾਦ ਇੰਦਰ ਭਾਜੀ, ਜਿਹੜਾ ਤੁਸੀਂ ਆਪਣਾ ਕੀਮਤੀ ਸਮਾਂ ਕੱਢ ਕੇ ਜਿਹੜਾ ਅੱਜ ਜਿਹੜਾ ਸਾਡੇ ਪਿੰਡ ਦਾ ਤੀਆਂ ਦਾ ਪ੍ਰੋਗਰਾਮ ਜਿਹੜਾ ਅਸੀਂ ਪਿਛਲੇ ਸਾਲ ਤੋਂ ਸ਼ੁਰੂ ਕੀਤਾ ਸੀ ਪਿੰਡ ਦੇ ਸਹਿਯੋਗ ਨਾਲ, ਤੇ ਅਸੀਂ ਤੁਹਾਡਾ ਔਰ ਪਿੰਡ ਵੱਲੋਂ ਪਹਿਲਾਂ ਤਾਂ ਦਿਲੋਂ ਧੰਨਵਾਦ ਕਰਦੇ ਹਾਂ ਕਿ ਜਿਨ੍ਹਾਂ ਨੇ ਇਹ ਪ੍ਰੋਗਰਾਮ ਹਰ ਪੰਜਾਬ ਦੇ ਕੋਨੇ-ਕੋਨੇ ਤੇ ਪਹੁੰਚਾਉਣਾ ਵਾ ਤੇ ਹਰ ਪਿੰਡ-ਪਿੰਡ ਵਿੱਚ YouTube ਤੇ ਵੇਖਿਆ ਜਾਣਾ ਵਾ। ਤੇ ਅਸੀਂ ਇਸ ਤਿਉਹਾਰ ਦੀ ਗੱਲ ਕਰੀਏ ਕਿ ਜਿਹੜਾ ਸਾਡਾ ਪੰਜਾਬੀ ਵਿਰਸਾ ਗਿੱਧਾ ਲੋਪ ਹੋਈ ਜਾ ਰਿਹਾ ਸੀ ਤੇ ਉਹਨੂੰ ਅਸੀਂ ਦੁਬਾਰਾ ਸੰਜੀਵਨੀ ਕਰਨ ਲਈ ਆਪਣੇ ਪਿੰਡ ਵਿੱਚ ਪਿਛਲੇ ਸਾਲ ਤੋਂ ਆਪਣੀਆਂ ਭੈਣਾਂ, ਮਾਤਾਵਾਂ, ਭਰਜਾਈਆਂ, ਧੀਆਂ ਨੂੰ ਨਾਲ ਲੈ ਕੇ ਪਿਛਲੀ ਵਾਰੀ ਇੱਕ ਛੋਟਾ ਜਿਹਾ ਪ੍ਰੋਗਰਾਮ ਰੱਖਿਆ ਸੀ ਐਤਕੀ ਵੀ ਐਡਾ ਵੱਡਾ ਅਸੀਂ ਪ੍ਰੋਗਰਾਮ ਨਹੀਂ ਕਰ ਸਕੇ। ਆਉਂਦੇ ਸਮੇਂ ਵਿੱਚ ਪ੍ਰਮਾਤਮਾ ਦੀ ਕਿਰਪਾ ਨਾਲ ਆਸ ਰੱਖਦੇ ਹਾਂ ਕਿ ਅਸੀਂ ਜਿਹੜਾ ਤੀਆਂ ਦਾ ਪ੍ਰੋਗਰਾਮ ਆ, ਇੱਕ ਬਹੁਤ ਹੀ ਤਗੜਾ ਕਰਾਵਾਂਗੇ, ਜਿਹੜਾ ਇਲਾਕੇ ਵਿੱਚ ਨਹੀਂ, ਪੂਰੇ ਜ਼ਿਲ੍ਹੇ ਵਿੱਚ ਹੀ ਪਤਾ ਲੱਗੇਗਾ ਵੀ ਖੁੰਡੇ ਵਿੱਚ ਇਹਦਾ ਤੀਆਂ ਦਾ ਪ੍ਰੋਗਰਾਮ ਮਨਾਇਆ ਗਿਆ ਵਾ। ਔਰ ਇੰਦਰ ਜੀ, ਤੁਸੀਂ ਇਹ ਦੇਖ ਰਹੇ ਹੋ ਵੀ ਸਾਨੂੰ ਤੇ ਪ੍ਰੋਗਰਾਮ ਕਰਾਉਣ ਦਾ ਚਾਅ ਹੈਗਾ ਹੀ ਆ, ਪਰ ਜਿਨ੍ਹਾਂ ਨੇ ਪ੍ਰੋਗਰਾਮ ਕਰਨਾ ਉਹਨਾਂ ਨੂੰ ਕਿੰਨਾ ਚਾਅ ਵਾ। ਇੱਕ ਵੱਡੀ ਤਾਦਾਦ ਵਿੱਚ ਸਾਡੀਆਂ ਭੈਣਾਂ, ਮਾਵਾਂ ਸਭ ਇਕੱਠੇ ਹੋ ਕੇ ਅੱਜ ਇਹ ਤੀਆਂ ਦਾ ਮੇਲੇ ਵਿੱਚ ਭਾਗ ਲਿਆ ਵਾ। ਤੇ ਮੈਂ ਇਹੋ ਹੀ ਆਸ ਪਿੰਡ ਤੋਂ ਰੱਖਦਾ ਵਾਂ ਕਿ ਪੰਚਾਇਤ ਦਾ ਸਹਿਯੋਗ ਕਰੋ। ਕੋਈ ਵੀ ਪਿੰਡ ਦਾ ਧਾਰਮਿਕ ਪ੍ਰੋਗਰਾਮ ਹੁੰਦਾ ਵਾ, ਚਾਹੇ ਕੋਈ ਸੱਭਿਆਚਾਰਕ ਪ੍ਰੋਗਰਾਮ ਹੁੰਦਾ ਵਾ, ਵੱਧ ਚੜ੍ਹ ਕੇ ਹਰ ਬੰਦਾ ਇਸ ਪ੍ਰੋਗਰਾਮ 'ਚ ਹਿੱਸਾ ਬਣੇ, ਫਿਰ ਹੀ ਇਹ ਪ੍ਰੋਗਰਾਮ ਜਿਹੜੇ ਪਿੰਡ ਵਿੱਚ ਹੁੰਦੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।